ਸਾਡੀ ਧਰਤੀ ਤੇ ਕੁਝ ਜਗ੍ਹਾ ਇੱਦਾਂ ਦੀਆਂ ਹੁੰਦੀਆਂ ਹਨ ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੀ ਨਹੀਂ ਕਿ ਇੱਦਾਂ ਦਾ ਵੀ ਕੁਝ ਹੋ ਸਕਦਾ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਇੱਦਾਂ ਦੀਆਂ 10 ਜਗ੍ਹਾ, ਨਾਲ ਦਵਾਂਗੇ ਉਹਨਾਂ ਬਾਰੇ ਪੂਰੀ ਜਾਣਕਾਰੀ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਵੀਡੀਓ ਦੇ ਅਖੀਰ ਵਿੱਚ ਦਿਖਾਵਾਂਗੇ ਨਰਕ ਦਾ ਦਵਾਰ ਨਾਮ ਦੀ ਜਗ੍ਹਾ। ਚਲੋ ਦੋਸਤੋ, ਸ਼ੁਰੂ ਕਰਦੇ ਹਾਂ ਇਸ ਨਵੀਂ ਸ਼ਾਨਦਾਰ video। Glow worm cave, New Zealand. New Zealand ਦੁਨੀਆ ਦੇ ਖੂਬਸੂਰਤ ਦੇਸ਼ਾਂ ਵਿੱਚੋਂ ਇੱਕ ਹੈ। ਇੱਥੇ ਬਹੁਤ ਸਾਰੇ ਸੁੰਦਰ ਪਰਬਤ, ਗਹਿਰੀਆਂ ਘਾਟੀਆਂ ਤੇ ਗਲੇਸ਼ੀਅਰ ਵੀ ਹਨ ਤੇ ਨਾਲ ਇੱਥੇ ਕੁਝ ਗੁਫਾਵਾਂ ਹਨ ਜੋ ਕਿਸੇ ਪਰੀ ਲੋਕ ਵਾਂਗ ਲੱਗਦੀਆਂ ਹਨ। ਇਹਨਾਂ ਤਾਰਿਆਂ ਵਾਂਗ ਚਮਕਦੀਆਂ ਗੁਫਾਵਾਂ ਦਾ ਕਾਰਨ ਹੈ ਇੱਥੇ ਚਮਕਦਾਰ ਕੀੜਿਆਂ ਦਾ ਹੋਣਾ, ਜੋ ਕਿ ਫੰਗਸ ਗਨੈਟ ਦੀ ਪ੍ਰਜਾਤੀ ਹੈ। ਇਹ ਲਾਰਵਾ ਦੇ ਰੂਪ ਵਿੱਚ ਹੁੰਦੀ ਹੈ। ਇਹ ਸਿਰਫ ਨਿਊਜ਼ੀਲੈਂਡ ਵਿੱਚ ਹੀ ਪਾਈ ਜਾਂਦੀ ਹੈ। ਇਹ ਕੁਦਰਤ ਦਾ ਬਣਾਇਆ ਹੋਇਆ ਅਜੀਬ ਤੇ ਖੂਬਸੂਰਤ ਦ੍ਰਿਸ਼ ਹੈ। ਹਜ਼ਾਰਾਂ ਚਮਕਦੇ ਕੀੜਿਆਂ ਵਾਲੀਆਂ ਗੁਫਾਵਾਂ ਵਿੱਚ ਬੋਟ ਦੀ ਸਵਾਰੀ ਵੀ ਕਰਵਾਈ ਜਾਂਦੀ ਹੈ, ਜੋ ਕਿਸੇ ਜਾਦੂਈ ਸੀਨ ਤੋਂ ਘੱਟ ਨਹੀਂ ਲੱਗਦੀ। ਦਾ ਲਿਕੁਇਡ ਰੇਨਬੋ, ਕੋਲੰਬੀਆ। ਇਹ ਕੋਲੰਬੀਆ ਦੇ ਕੁਆਬੇਰੀ ਰਿਵਰ ਦੀ ਸਹਾਇਕ ਨਦੀ ਹੈ। ਇਸ ਦੇ ਅਜੀਬ ਪੌਦਿਆਂ ਦੇ ਕਾਰਨ ਇਸ ਨੂੰ ਦੁਨੀਆ ਦੀ ਸਭ ਤੋਂ ਖੂਬਸੂਰਤ ਨਦੀ ਕਿਹਾ ਜਾਂਦਾ ਹੈ। ਇਸ ਦਾ ਵਹਿੰਦਾ ਹੋਇਆ ਪਾਣੀ ਬਹੁਤ ਸਾਫ਼ ਹੈ। ਇਹ ਨਦੀ ਐਮਾਜ਼ਨ ਵਰਖਾ ਵਣ ਅਤੇ ਐਂਡੀਜ਼ ਪਰਬਤਾਂ ਦੇ ਕੋਲੋਂ ਦੀ ਹੋ ਕੇ ਗੁਜ਼ਰਦੀ ਹੈ। ਇਸ ਨਦੀ ਦੇ ਤਲ ਤੇ ਕਈ ਛੋਟੇ-ਛੋਟੇ ਖੱਡੇ ਅਤੇ ਅੰਡਰਗਰਾਉਂਡ ਰਸਤੇ ਹਨ, ਜਿਸ ਕਾਰਨ ਇਸ ਦੀ ਵਹਿਣ ਦੀ ਗਤੀ ਘੱਟ ਹੋ ਜਾਂਦੀ ਹੈ। ਗਰਮੀ ਦੇ ਮਹੀਨਿਆਂ ਵਿੱਚ ਇੱਥੇ ਮੱਕਾਰੇਨਾ ਨਾਮਕ ਪੌਦੇ ਹੋ ਜਾਂਦੇ ਹਨ, ਜਿਨ੍ਹਾਂ ਦਾ ਰੰਗ ਸ਼ਾਨਦਾਰ ਲਾਲ ਹੈ। ਇਸ ਦੇ ਨਾਲ ਹੀ ਇਸ ਦੇ ਵਿੱਚ ਪੀਲੇ, ਹਰੇ, ਨੀਲੇ ਰੰਗ ਦੇ ਪੌਦੇ ਵੀ ਹੋ ਜਾਂਦੇ ਹਨ। ਇਹ ਕੋਈ ਅਜੀਬ ਗੱਲ ਨਹੀਂ ਕਿ ਇਸ ਨੂੰ ਲਿਕੁਇਡ ਰੇਨਬੋ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੱਚ ਵਿੱਚ ਹੀ ਵਿਸ਼ਵਾਸ ਕਰਨਾ ਮੁਸ਼ਕਲ ਹੈ ਕਿ ਦੁਨੀਆ ਵਿੱਚ ਇੰਨੀ ਖੂਬਸੂਰਤ ਨਦੀ ਵੀ ਹੋ ਸਕਦੀ ਹੈ। Under water waterfall, Mauritius. Mauritius ਆਪਣੇ ਰਮਣੀਕ ਸਮੁੰਦਰੀ ਤਟਾਂ ਅਤੇ ਕ੍ਰਿਸਟਲ ਕਲੀਅਰ ਸੀ ਕਰਕੇ ਸਾਰੀ ਦੁਨੀਆ ਵਿੱਚ ਮਸ਼ਹੂਰ ਹੈ, ਪਰ ਇਸ ਦੇ ਦੱਖਣੀ ਪੱਛਮੀ ਹਿੱਸੇ ਵਿੱਚ ਕੁਝ ਅਜੀਬ ਹੁੰਦਾ ਹੈ। ਇਹ ਹੈ ਪਾਣੀ ਦੇ ਹੇਠਾਂ ਪਾਣੀ ਦੇ ਝਰਨੇ ਦਾ ਵਗਣਾ, ਪਰ ਵਾਸਤਵ ਵਿੱਚ ਇਹ ਵਗਦਾ ਹੋਇਆ ਪਾਣੀ ਨਹੀਂ ਹੈ, ਬਲਕਿ ਅੱਖਾਂ ਦਾ ਭਰਮ ਹੈ। ਇਹ ਸਮੁੰਦਰੀ ਤੱਟ ਦੀ ਬਣਤਰ ਦੇ ਕਾਰਨ ਹੈ। ਇਹ ਦੀਪ ਇੱਕ ਸਮੁੰਦਰੀ ਸ਼ੈਲਫ ਤੇ ਸਥਿਤ ਹੈ, ਜੋ ਕਿ ਕਿਨਾਰੇ ਤੋਂ ਜ਼ਿਆਦਾ ਗਹਿਰਾ ਨਹੀਂ ਹੈ ਅਤੇ ਜਲਦ ਹੀ ਇਹ 2.5 ਮੀਲ ਗਹਿਰਾਈ ਤੱਕ ਗਿਰ ਜਾਂਦਾ ਹੈ। ਅਤੇ ਤੁਸੀਂ ਜੋ ਵਾਸਤਵ ਵਿੱਚ ਪਾਣੀ ਹੇਠਾਂ ਜੋ ਝਰਨਾ ਦੇਖ ਰਹੇ ਹੋ, ਇਹ ਪਾਣੀ ਦਾ ਝਰਨਾ ਨਹੀਂ ਹੈ, ਇਹ ਵਹਿੰਦੀ ਹੋਈ ਰੇਤ ਹੈ ਜੋ ਲਗਾਤਾਰ ਉੱਪਰ ਤੋਂ ਹੇਠਾਂ ਵੱਲ ਨੂੰ ਵਹਿੰਦੀ ਰਹਿੰਦੀ ਹੈ। ਤਿਆਨਜਿੰਗ ਮਾਊਂਟੇਨ, ਚਾਈਨਾ। ਇਹ ਚੀਨ ਦੇ ਹੁਨਾਨ ਪ੍ਰਾਂਤ ਵਿੱਚ ਸਥਿਤ ਹਨ। ਤਿਆਨਜਿੰਗ ਪਰਬਤ, ਜੋ ਦੁਨੀਆ ਦੇ ਸਭ ਤੋਂ ਅਜੀਬ ਪਰਬਤ ਸੰਰਚਨਾਵਾਂ ਵਿੱਚੋਂ ਇੱਕ ਹਨ। ਇਹ ਲਗਭਗ 17,000 ਏਕੜ ਖੇਤਰ ਵਿੱਚ ਫੈਲੇ ਹੋਏ ਹਨ ਅਤੇ 400 ਮਿਲੀਅਨ ਸਾਲ ਪਹਿਲਾਂ ਤੋਂ ਸਥਿਤ ਹਨ। ਇਹ ਪਰਬਤ ਚਟਾਨਾਂ ਵਿੱਚ ਹੋਏ ਕਟਾਵਾਂ ਕਾਰਨ ਇੰਨੇ ਪਤਲੇ ਪਹਾੜਾਂ ਦਾ ਨਿਰਮਾਣ ਹੋਇਆ ਹੈ, ਜੋ 4000 ਫੁੱਟ ਉੱਚੇ ਹਨ। ਇਹਨਾਂ ਦਾ ਨਾਮ ਇੱਕ ਕਿਸਾਨ ਦੇ ਨਾਮ ਤੇ ਰੱਖਿਆ ਗਿਆ ਸੀ, ਜਿਸ ਨੇ ਇੱਕ ਜ਼ਾਲਮ ਸ਼ਾਸਕ ਦੇ ਖਿਲਾਫ ਵਿਦਰੋਹ ਦਾ ਨੇਤਰਤਵ ਕੀਤਾ ਸੀ। ਜਦੋਂ ਇਹਨਾਂ ਪਹਾੜਾਂ ਦੇ ਉੱਤੇ ਧੁੰਦ ਨਾਲ ਭਰ ਜਾਂਦੇ ਹਨ ਤਾਂ ਇਹ ਹੋਰ ਵੀ ਰਹੱਸਮਈ ਦਿਸਦੇ ਹਨ। ਇਸ ਕਾਰਨ ਹੀ ਇਹਨਾਂ ਪਹਾੜਾਂ ਨੂੰ ਅਵਤਾਰ ਵਰਗੀ ਮਸ਼ਹੂਰ ਫਿਲਮ ਵਿੱਚ ਦਿਖਾਇਆ ਗਿਆ ਹੈ। ਇਸ ਦੇ ਨਾਲ ਹੀ ਚੀਨ ਦੇ ਵਿੱਚ ਸਭ ਤੋਂ ਵੱਧ ਵੇਖੇ ਜਾਣ ਵਾਲੇ ਖੇਤਰਾਂ ਵਿੱਚੋਂ ਇੱਕ ਹੈ। ਲੇਕ ਰੇਡਬਾ, ਸੇਨੇਗਲ। ਇਹ ਅਫਰੀਕੀ ਦੇਸ਼ ਸੇਨੇਗਲ ਦੀ ਰਾਜਧਾਨੀ ਡਕਾਰ ਤੋਂ 18 ਮੀਲ ਦੂਰ ਹੈ। ਇਹ ਇੱਕ ਐਸੀ ਝੀਲ ਹੈ ਜਿਸ ਤਰ੍ਹਾਂ ਦੀ ਝੀਲ ਤੁਹਾਨੂੰ ਹੋਰ ਕਿਤੇ ਦੇਖਣ ਨੂੰ ਨਹੀਂ ਮਿਲੇਗੀ। ਰੇਡਬਾ ਝੀਲ ਵਿੱਚ ਨਮਕ ਦੀ ਮਾਤਰਾ ਬਹੁਤ ਜ਼ਿਆਦਾ ਹੈ।
ਇਸ ਕਾਰਨ ਇੱਥੇ ਡੂਲਾ ਲੇਲਾ ਮਲੀਨਾ ਨਾਮਕ ਐਲਗੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੋ ਜਾਂਦੀ ਹੈ, ਜਿਸ ਦਾ ਰੰਗ ਲਾਲ ਹੁੰਦਾ ਹੈ ਤੇ ਇਹ ਪਾਣੀ ਨੂੰ ਗੁਲਾਬੀ ਬਣਾਉਂਦੀ ਹੈ। ਇਹ ਅਜੀਬ ਰੰਗ ਨਵੰਬਰ ਤੋਂ ਜੂਨ ਦੇ ਟਾਈਮ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਇਹ ਪ੍ਰਭਾਵ ਇਸ ਦੇ ਕਿਨਾਰੇ ਉੱਗਣ ਵਾਲੀਆਂ ਮਜੈਂਟਾ ਝਾੜੀਆਂ ਕਾਰਨ ਹੋਰ ਵੱਧ ਜਾਂਦਾ ਹੈ। ਇਹ ਝੀਲ ਆਰਥਿਕ ਪੱਖੋਂ ਵੀ ਕੰਮ ਆਉਂਦੀ ਹੈ। ਇੱਥੇ ਹਜ਼ਾਰਾਂ ਲੋਕ ਨਮਕ ਦੇ ਭੰਡਾਰ ਪ੍ਰਾਪਤ ਕਰਦੇ ਹਨ ਤੇ ਮਛਲੀਆਂ ਫੜਨ ਤੇ ਵੀ ਨਿਰਭਰ ਕਰਦੇ ਹਨ। ਹਾਲਾਂਕਿ ਮਛਲੀਆਂ ਦਾ ਆਕਾਰ ਖਾਰੇ ਪਾਣੀ ਕਾਰਨ ਜ਼ਿਆਦਾ ਵੱਧ ਨਹੀਂ ਪਾਉਂਦਾ। Seven stone forest, Madagascar. Madagascar ਵੀ ਅਫਰੀਕਾ ਦੇ ਸੰਘਣੇ ਜੰਗਲਾਂ ਵਾਲਾ ਦੇਸ਼ ਹੈ, ਪਰ ਇਸ ਦੀ ਭੂਗੋਲਿਕ ਵਿਸ਼ੇਸ਼ਤਾ ਵੀ ਬਹੁਤ ਪ੍ਰਭਾਵਸ਼ਾਲੀ ਹੈ। ਇੱਥੇ ਪੱਥਰਾਂ ਦੇ ਜੰਗਲ ਜੋ ਸਿੰਗੀ ਦੇਬਾ ਮਾਰਾਹਾ ਨੈਸ਼ਨਲ ਪਾਰਕ ਵਿੱਚ ਸਥਿਤ ਹਨ। ਲੱਖਾਂ ਸਾਲ ਪਹਿਲਾਂ ਇੱਥੇ ਇੱਕ ਝੀਲ ਹੁੰਦੀ, ਜਿਸ ਦੇ ਤਲ ਤੇ ਚੂਨਾ ਪੱਥਰ ਜਮ੍ਹਾਂ ਹੋ ਗਏ ਤੇ ਟਾਈਟੈਨਿਕ ਗਤੀਵਿਧੀਆਂ ਦੇ ਕਾਰਨ ਪਾਣੀ ਪਿੱਛੇ ਹਟ ਗਿਆ ਤੇ ਪਹਾੜ ਉੱਪਰ ਨੂੰ ਉੱਠ ਗਏ, ਚੂਨਾ ਪੱਥਰ ਰਹਿ ਗਏ। ਕਈ ਸਾਲਾਂ ਦੀਆਂ ਬਾਰਿਸ਼ਾਂ ਨੇ ਇਹਨਾਂ ਨੂੰ ਇਹ ਅਨੋਖਾ ਰੂਪ ਦੇ ਦਿੱਤਾ। ਇਹ ਸਿੱਧੀਆਂ ਖੜੀਆਂ ਚਟਾਨਾਂ 2600 ਫੁੱਟ ਤੱਕ ਉੱਚੀਆਂ ਹਨ। ਇਹ ਇੰਨੀਆਂ ਤਿੱਖੀਆਂ ਹਨ ਕਿ ਇਹਨਾਂ ਦੇ ਸੰਪਰਕ ਵਿੱਚ ਆਉਣ ਤੇ ਹਰ ਚੀਜ਼ ਨੂੰ ਕੱਟ ਸਕਦੀਆਂ ਹਨ। ਇਸ ਲਈ ਇੱਥੇ ਘੁੰਮਣ ਆਉਣ ਵਾਲੇ ਲੋਕਾਂ ਨੂੰ ਬਹੁਤ ਸਾਵਧਾਨ ਰਹਿ ਕੇ ਘੁੰਮਣਾ ਪੈਂਦਾ ਹੈ। ਰੈੱਡ ਬੀਚ, ਪੇਂਜਿੰਗ, ਚਾਈਨਾ। ਚੀਨ ਇੱਕ ਇੱਦਾਂ ਦਾ ਦੇਸ਼ ਹੈ ਜੋ ਅਜੀਬ ਭੂਗੋਲਿਕ ਸਥਾਨਾਂ ਨਾਲ ਭਰਿਆ ਹੋਇਆ ਹੈ, ਪਰ ਪੇਂਜਿੰਗ ਦਾ ਰੈੱਡ ਬੀਚ ਬਹੁਤ ਅਜੀਬ ਹੈ। ਇਹ ਸੰਘਾਈ ਰਿਵਰ ਦੇ ਮੁਹਾਨੇ ਦੇ ਆਸ-ਪਾਸ ਹੈ। ਇੱਥੋਂ ਦੀ ਮਿੱਟੀ ਖਾਰੀ ਹੋਣ ਕਾਰਨ ਇੱਥੇ ਜ਼ਿਆਦਾਤਰ ਪੌਦੇ ਹੋ ਨਹੀਂ ਪਾਉਂਦੇ। ਜੋ ਪੌਦੇ ਹੁੰਦੇ ਹਨ, ਉਹਨਾਂ ਦਾ ਰੰਗ ਗਹਿਰਾ ਲਾਲ ਹੁੰਦਾ ਹੈ। ਇਹੀ ਕਾਰਨ ਹੈ ਕਿ ਇਹ ਇੰਨਾ ਅਦਭੁਤ ਦਿਖਾਈ ਦਿੰਦਾ ਹੈ। ਇੱਕ ਵਾਰ ਸੋਚਿਆ ਗਿਆ ਸੀ ਕਿ ਮੰਗਲ ਗ੍ਰਹਿ ਲਾਲ ਇਸ ਕਾਰਨ ਹੈ ਕਿਉਂਕਿ ਉੱਥੇ ਬਹੁਤ ਜ਼ਿਆਦਾ ਲਾਲ ਪੌਦੇ ਹੋਣਗੇ। ਜੇ ਇਹ ਗੱਲ ਸੱਚ ਹੁੰਦੀ ਤਾਂ ਪੇਂਜਿੰਗ ਦਾ ਸਮੁੰਦਰੀ ਤੱਟ ਉਸੇ ਵਰਗਾ ਦਿਖਾਈ ਦਿੰਦਾ। ਪੇਂਜਿੰਗ ਰੈੱਡ ਬੀਚ ਦੁਨੀਆ ਦੇ ਸਭ ਤੋਂ ਵੱਡਾ ਵੈਟਲੈਂਡ ਖੇਤਰ ਹੈ। ਇਸ ਖੇਤਰ ਨੂੰ ਸੁਰੱਖਿਅਤ ਕੀਤਾ ਗਿਆ ਹੈ। ਇੱਥੇ 260 ਵੱਖਰੀ ਤਰ੍ਹਾਂ ਦੇ ਪੰਛੀ ਅਤੇ 400 ਵੱਖਰੀ ਤਰ੍ਹਾਂ ਦੇ ਜਾਨਵਰ ਪਾਏ ਜਾਂਦੇ ਹਨ। ਲੇਕ ਬੇਕਾਲ, ਰਸ਼ੀਆ। ਬੇਕਾਲ ਝੀਲ, ਜੋ ਰਸ਼ੀਆ ਦੇ ਦੱਖਣੀ ਸਾਈਬੀਰੀਆ ਵਿੱਚ ਸਥਿਤ ਹੈ, ਦੁਨੀਆ ਦੀ ਸਭ ਤੋਂ ਵੱਡੀ ਤਾਜ਼ੇ ਪਾਣੀ ਦੀ ਝੀਲ ਹੈ। ਇਸ ਵਿੱਚ ਧਰਤੀ ਦਾ ਇੱਕ ਚੌਥਾਈ ਤਾਜ਼ਾ ਪਾਣੀ ਹੈ। ਇਸ ਦੀ ਗਹਿਰਾਈ 5000 ਫੁੱਟ ਤੋਂ ਵੱਧ ਹੋਣ ਕਾਰਨ ਇਹ ਦੁਨੀਆ ਦੀ ਸਭ ਤੋਂ ਗਹਿਰੀ ਝੀਲ ਵੀ ਹੈ। ਇਹ ਲਗਭਗ 25 ਮਿਲੀਅਨ ਸਾਲ ਪਹਿਲਾਂ ਬਣੀ। ਇਸ ਝੀਲ ਨੂੰ ਦੁਨੀਆ ਦੀ ਸਭ ਤੋਂ ਪੁਰਾਣੀ ਝੀਲ ਵੀ ਮੰਨਿਆ ਜਾਂਦਾ ਹੈ। ਇਸ ਜਗ੍ਹਾ ਦੇ ਬਾਰੇ ਵਿਸ਼ੇਸ਼ ਰੂਪ ਵਿੱਚ ਅਦਭੁਤ ਗੱਲ ਇਹ ਹੈ ਕਿ ਜਦੋਂ ਇਹ ਜੰਮ ਜਾਂਦੀ ਹੈ ਤਾਂ ਬਰਫੀਲੀਆਂ ਹਵਾਵਾਂ ਦੇ ਸੰਪਰਕ ਵਿੱਚ ਆਉਣ ਕਾਰਨ ਬਹੁਤ ਖੂਬਸੂਰਤ ਸੰਰਚਨਾਵਾਂ ਬਣਦੀਆਂ ਹਨ। ਪ੍ਰਕਿਰਤਿਕ ਰੂਪ ਵਿੱਚ ਮੀਥੇਨ ਗੈਸ ਦੇ ਬੁਲਬੁਲੇ ਅਕਸਰ ਬਰਫ਼ ਵਿੱਚ ਜੰਮ ਕੇ ਫਸ ਜਾਂਦੇ ਹਨ ਅਤੇ ਪਿਘਲ ਜਾਂਦੇ ਹਨ। ਇੱਥੇ ਹਰ ਸਾਲ ਬਾਅਦ ਝੀਲ ਜੰਮਣ ਤੋਂ ਬਾਅਦ ਪੱਥਰਾਂ ਨੂੰ ਇਸੇ ਰੂਪ ਵਿੱਚ ਵੇਖਿਆ ਜਾ ਸਕਦਾ ਹੈ। ਇਹ ਧਰਤੀ ਦਾ ਸਭ ਤੋਂ ਸ਼ਾਂਤ ਸਥਾਨ ਹੈ, ਜੇਕਰ ਮੌਕਾ ਮਿਲੇ। ਫਲਾਈਂਗ ਗੀਜ਼ਰ, ਨੇਵਾਦਾ, USA। ਇਹ ਨੇਵਾਦਾ ਵਿੱਚ ਗੇਰਲਾਕ ਸ਼ਹਿਰ ਤੋਂ ਲਗਭਗ 20 ਮੀਲ ਉੱਤਰ ਵਿੱਚ ਹੈ। ਵੇਖਣ ਤੇ ਲੱਗਦਾ ਹੈ ਕਿ ਇਹ ਇੱਕ ਕੁਦਰਤੀ ਸੰਰਚਨਾ ਹੋਵੇਗੀ, ਪਰ ਇਹ ਹਿਊਮਨ ਐਕਟੀਵਿਟੀ ਦਾ ਨਤੀਜਾ ਹੈ। 1916 ਵਿੱਚ ਇਸ ਖੇਤਰ ਵਿੱਚ ਪਾਣੀ ਦੀ ਸਿੰਚਾਈ ਲਈ ਖੂਹ ਖੋਦਿਆ ਜਾ ਰਿਹਾ ਸੀ, ਪਰ ਹੇਠੋਂ ਗਰਮ ਪਾਣੀ ਦੇ ਫੁਹਾਰੇ ਨਿਕਲਣੇ ਸ਼ੁਰੂ ਹੋ ਗਏ। ਇਸ ਕਾਰਨ ਇਸ ਨੂੰ ਛੱਡ ਦਿੱਤਾ ਗਿਆ। ਬਾਅਦ ਵਿੱਚ ਹੌਲੀ-ਹੌਲੀ ਇਸ ਦੇ ਆਲੇ ਦੁਆਲੇ ਕੈਲਸ਼ੀਅਮ ਕਾਰਬੋਨੇਟ ਦਾ ਕੋਣ ਆਕਾਰ ਬਣਨਾ ਸ਼ੁਰੂ ਹੋ ਗਿਆ। ਦੂਸਰਾ ਛੇਦ 1964 ਵਿੱਚ ਇੱਕ ਊਰਜਾ ਕੰਪਨੀ ਵੱਲੋਂ ਗੈਸ ਦੀ ਪ੍ਰਾਪਤੀ ਲਈ ਕੀਤਾ ਗਿਆ, ਪਰ ਇਸ ਵਿੱਚੋਂ ਵੀ ਗਰਮ ਪਾਣੀ ਹੀ ਮਿਲਿਆ, ਇਸ ਲਈ ਇਸ ਨੂੰ ਵੀ ਛੱਡ ਦਿੱਤਾ ਗਿਆ। ਇਸ ਦੇ ਚਾਰੇ ਪਾਸੇ ਰੰਗ ਬਰੰਗੀਆਂ ਸੰਰਚਨਾਵਾਂ ਬਣੀਆਂ ਹੋਈਆਂ ਹਨ।
ਗਰਮ ਪਾਣੀ 5 ਫੁੱਟ ਤੱਕ ਉੱਚਾ ਜਾਂਦਾ ਹੈ ਤੇ 25-30 ਚੌੜਾਈ ਤੱਕ ਖਿੱਲਰਦਾ ਹੈ। ਇੱਥੇ 200 ਡਿਗਰੀ ਫਾਰਨਹਾਈਟ ਦੇ ਤਾਪਮਾਨ ਤੱਕ ਪਾਣੀ ਗਰਮ ਹੁੰਦਾ ਹੈ। ਇਸ ਸਥਾਨ ਦੇ ਆਸ-ਪਾਸ ਹੋਰ ਵੀ ਛੋਟੇ-ਛੋਟੇ ਗੀਜ਼ਰ ਹਨ, ਪਰ ਫਲਾਇੰਗ ਗੀਜ਼ਰ ਇਹਨਾਂ ਵਿੱਚੋਂ ਸਭ ਤੋਂ ਵੱਡਾ ਹੈ। ਇਸ ਲਈ ਇੱਕ ਐਸੀ ਚੀਜ਼ ਹੈ ਜਿਸ ਤਰ੍ਹਾਂ ਦੀ ਚੀਜ਼ ਤੁਸੀਂ ਦੁਨੀਆ ਵਿੱਚ ਹੋਰ ਕਿਤੇ ਨਹੀਂ ਦੇਖੀ ਹੋਵੇਗੀ। ਇਸ ਵੀਡੀਓ ਵਿੱਚ ਅਖੀਰ ਤੇ ਹੈ ਬਹੁਤ ਹੀ ਅਦਭੁਤ ਅਤੇ ਅਜੀਬ ਸਥਾਨ, ਦਾ ਗੇਟ ਆਫ ਹੈਲ, ਨਰਕ ਦਾ ਦੁਆਰ। ਨਰਕ ਦਾ ਦੁਆਰ ਤੁਰਕਮੇਨਿਸਤਾਨ ਦੇ ਵਿੱਚ ਹੈ। ਜਿਸ ਤਰ੍ਹਾਂ ਨਰਕ ਦੇ ਦੁਆਰ ਦਾ ਨਿਰਮਾਣ ਹੋਇਆ, ਵਿਸ਼ਵਾਸ ਕਰਨਾ ਮੁਸ਼ਕਿਲ ਹੈ। 50 ਸਾਲ ਪਹਿਲਾਂ ਇਹ ਕਾਰਾਕੁਮਾ ਰੇਗਿਸਤਾਨ ਦੇ ਵਿੱਚ ਆਮ ਰੇਗਿਸਤਾਨ ਦੀ ਤਰ੍ਹਾਂ ਹੀ ਦਿਖਾਈ ਦਿੰਦੀ ਸੀ। 1970 ਵਿੱਚ ਇਹ ਦੇਸ਼ ਸੋਵੀਅਤ ਸੰਘ ਦਾ ਹਿੱਸਾ ਸੀ। ਸੋਵੀਅਤ ਸੰਘ ਦੇ ਅਧਿਕਾਰੀਆਂ ਨੇ ਤੇਲ ਦੀ ਭਾਲ ਲਈ ਇੱਕ ਅਭਿਆਨ ਚਲਾਇਆ। 1971 ਵਿੱਚ ਭੂਮੀ ਵਿਗਿਆਨੀ ਇਸ ਖੇਤਰ ਵਿੱਚ ਪਹੁੰਚੇ। ਉਹਨਾਂ ਦਾ ਮੰਨਣਾ ਸੀ ਇੱਥੇ ਤੇਲ ਦੇ ਭੰਡਾਰ ਹਨ। ਇਸ ਲਈ ਉਹਨਾਂ ਨੇ ਇੱਥੇ ਡਰਿਲ ਕਰਨ ਲਈ ਇੱਕ ਗੋਲਾ ਬਣਾਇਆ, ਪਰ ਜਲਦ ਹੀ ਉਹਨਾਂ ਨੂੰ ਤੇਲ ਨਹੀਂ, ਗੈਸ ਦੇ ਭੰਡਾਰ ਮਿਲੇ। ਅਚਾਨਕ ਡਰਿਲ ਧਸਣ ਕਾਰਨ ਕਈ ਲੋਕਾਂ ਦੀ ਮੌਤ ਹੋ ਗਈ। ਇਸ ਤੋਂ ਬਾਅਦ ਬਹੁਤ ਮਾਤਰਾ ਵਿੱਚ ਮੀਥੇਨ ਗੈਸ ਨਿਕਲਣੀ ਸ਼ੁਰੂ ਹੋ ਗਈ। ਉਸ ਸਮੇਂ ਅਚਾਨਕ ਨਿਕਲੀ ਗੈਸ ਨੂੰ ਰੋਕਣ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਨੇ ਸੋਚਿਆ ਕਿ ਇਸ ਗੈਸ ਨੂੰ ਜਲਾ ਦੇਣਾ ਚਾਹੀਦਾ ਹੈ। ਉਹਨਾਂ ਨੇ ਖੱਡੇ ਵਿੱਚ ਇੱਕ ਗ੍ਰਨੇਡ ਸੁੱਟਿਆ ਤਾਂ ਕਿ ਇਸ ਗੈਸ ਨੂੰ ਜਲਾ ਕੇ ਮੁਕਾ ਦਿੱਤਾ ਜਾਏ। ਉਹਨਾਂ ਨੇ ਸੋਚਿਆ ਕਿ ਕੁਝ ਹਫ਼ਤਿਆਂ ਤੱਕ ਗੈਸ ਜਲ ਕੇ ਖਤਮ ਹੋ ਜਾਵੇਗੀ, ਪਰ 50 ਸਾਲ ਤੋਂ ਵੱਧ ਸਮਾਂ ਹੋ ਗਿਆ, ਇਹ ਗੈਸ ਅੱਜ ਵੀ ਜਲ ਰਹੀ ਹੈ। ਹੁਣ ਇਹ ਖੱਡਾ 230 ਫੁੱਟ ਚੌੜਾ ਅਤੇ 60 ਫੁੱਟ ਡੂੰਘਾ ਹੋ ਗਿਆ ਹੈ। ਇਸ ਨੂੰ ਕਈ ਵਾਰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬੀ ਨਹੀਂ ਮਿਲੀ। ਹੁਣ ਇਹ ਜਗ੍ਹਾ ਇਸ ਦੇਸ਼ ਦੀ ਸਭ ਤੋਂ ਲੋਕਪ੍ਰਿਯ ਸਥਾਨ ਬਣ ਗਿਆ ਹੈ। ਲੋਕ ਦੂਰੋਂ ਦੂਰੋਂ ਇਸ ਨੂੰ ਵੇਖਣ ਜਾਂਦੇ ਹਨ। ਬਾਹਰਲੇ ਦੇਸ਼ਾਂ ਤੋਂ ਲੋਕ ਵੀ ਇਸ ਨੂੰ ਦੇਖਣ ਜਾਂਦੇ ਹਨ, ਪਰ ਅਜੇ ਵੀ ਲੱਗਦਾ ਹੈ ਕਈ ਸਾਲਾਂ ਤੱਕ ਇਹ ਇਸ ਤਰ੍ਹਾਂ ਹੀ ਜਲਦਾ ਰਹੇ। ਦੋਸਤੋ, ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਪੰਜਾਬੀ 'ਚ ਕੀ, ਹਿੰਦੀ 'ਚ ਵੀ ਦੇਖਣ ਨੂੰ ਨਹੀਂ ਮਿਲੇਗੀ। ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਅਤੇ ਕਮੈਂਟ ਵੀ ਕਰਿਆ ਕਰੋ। ਇਸ ਦੇ ਨਾਲ ਤੁਹਾਡਾ ਕੁਝ ਨਹੀਂ ਜਾਏਗਾ, ਪਰ ਸਾਡੀ ਬਹੁਤ ਹੌਸਲਾ ਅਫਜ਼ਾਈ ਹੋ ਜਾਵੇਗੀ। ਅਸੀਂ ਆਪਣੀਆਂ ਹੋਰ ਵੀਡੀਓ ਵੀ ਡਿਸਕ੍ਰਿਪਸ਼ਨ ਵਿੱਚ ਪਾ ਦਿੱਤੀਆਂ ਹਨ, ਉਹ ਵੀ ਵੀਡੀਓ ਬਹੁਤ ਵਧੀਆ ਹਨ। ਵੇਖਣ ਲਈ ਹੇਠਾਂ ਕਲਿੱਕ ਕਰਨਾ ਅਤੇ ਵੇਖਣਾ ਸਾਡੀਆਂ ਹੋਰ ਵੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you ਦੋਸਤੋ।